ਜਦੋਂ ਮੈਂ ਆਪਣਾ ਸੈਟਅਪ ਸਟਾਰਟ ਕੀਤਾ ਸੀ ਤੇ ਉਦੋਂ ਮੈਂ ਇੱਕ ਚਾਰਟ ਪੇਪਰ ਦੇ ਉੱਤੇ ਲਿਖ ਕੇ ਲੈ ਕੇ ਆਈ ਸੀ ਫਰੈਸ਼ ਫਰੂਟ ਕਰੀਮ, ਤੇ ਉਸ ਤੋਂ 15 ਦਿਨਾਂ ਬਾਅਦ ਮੈਂ ਇੱਕ ਛੋਟਾ ਜਿਹਾ ਬੋਰਡ ਬਣਵਾਇਆ। ਫਿਰ ਉਸ ਤੋਂ ਇੱਕ ਮਹੀਨੇ ਬਾਅਦ ਮੈਂ ਸਟੈਂਡੀ ਤਿਆਰ ਕਰਵਾਈ। ਪਤਾ ਮੇਰੇ ਪਾਪਾ ਕਿੱਦਾਂ ਮਿਹਨਤ ਕਰਦੇ ਸੀ, ਉਹੀ ਵਾਲੀ ਸੋਚ ਸਾਡੇ ਵਿੱਚ ਪੈਦਾ ਹੋਈ ਵੀ ਹੈ ਕਿ ਅਸੀਂ ਵੀ ਉਹਨਾਂ ਵਾਂਗ ਮਿਹਨਤ ਕਰਾਂਗੇ ਤੇ ਜਿਵੇਂ ਉਹਨਾਂ ਨੇ ਸਾਡੇ ਲਈ ਘਰ ਬਣਾਇਆ ਤੇ ਅਸੀਂ ਵੀ ਉਹਨਾਂ ਦੇ ਬੁਢਾਪੇ 'ਚ ਸਹਾਰਾ ਬਣਾਂਗੇ ਸਰ।
5 ਸਾਲ ਬਾਅਦ ਅਸੀਂ ਇਹ ਸੋਚਦੇ ਹਾਂ ਕਿ ਸਾਡੇ ਕੋਲ ਇੱਕ ਵਧੀਆ ਜਿਹਾ ਰੈਸਟੋਰੈਂਟ ਹੋਵੇ ਤੇ ਜਿਹੜੀ ਉਹਦੀ ਮਤਲਬ ਕਿ ਓਨਰ ਵਾਲੀ ਜੋ ਸੀਟ ਹੈ, ਉੱਥੇ ਮੇਰੇ ਪਾਪਾ ਬੈਠੇ ਹੋਣ।
ਸਭ ਦੀ ਆਪਣੀ ਆਪਣੀ ਸੋਚ ਹੈ। ਜਿਹੜੇ ਬੱਚੇ ਘਰੋਂ ਅਮੀਰ ਹੈ, ਉਹ ਆਪਣਾ ਖੁੱਲ੍ਹਾ ਖਾਣਾ ਪੀਣਾ, ਵਧੀਆ ਗੱਡੀਆਂ 'ਚ ਘੁੰਮਦੇ ਆ ਨਾ, ਉਹ ਮਾਂ ਪਿਓ ਦੇ ਸਿਰ ਤੇ ਐਸ਼ ਕਰ ਰਹੇ ਤੇ ਅਸੀਂ ਮਾਂ ਪਿਓ ਨੂੰ ਐਸ਼ ਕਰਵਾਉਣੀ ਹੈ। ਤਾਂ ਸਾਡੀ ਤਾਂ ਆਹੀ ਸੋਚ ਹੈ ਸਰ ਵੀ ਆਪਾਂ ਸਕਸੈਸ ਹੋ ਕੇ ਗੱਡੀਆਂ ਲਵਾਂਗੇ ਤੇ ਗੱਡੀਆਂ 'ਚ ਮਾਂ ਪਿਓ ਨੂੰ ਘੁਮਾਵਾਂਗੇ ਸਰ।
ਪਹਿਲੇ ਦੂਜੇ ਦਿਨ ਤਾਂ ਇੱਦਾਂ ਹੋਇਆ ਕਿ ਕੌਨਫੀਡੈਂਸ ਜਿਹਾ ਨਹੀਂ ਬਣਿਆ, ਪਰ ਹੌਲੀ ਹੌਲੀ ਜਿਵੇਂ ਜਿਵੇਂ ਲੋਕਾਂ ਦੀ ਸਪੋਰਟ ਮਿਲਦੀ ਗਈ, ਆਪਣਾ ਥੋੜ੍ਹਾ ਥੋੜ੍ਹਾ ਕੰਮ ਵੱਧਦਾ ਗਿਆ, ਫਿਰ ਸਰ ਕੌਨਫੀਡੈਂਸ ਬੂਸਟ ਹੁੰਦਾ ਗਿਆ।
ਜਿੱਦਾਂ ਅਸੀਂ ਸਰ ਫਲੇਵਰ ਨਹੀਂ ਯੂਜ਼ ਕਰਦੇ ਕੋਈ ਵੀ, ਜਿੱਦਾਂ ਮਿਕਸ ਫਰੂਟ ਦੇ ਉੱਤੇ ਕਿਸੇ ਨੂੰ ਕੀਵੀ ਪਸੰਦ ਹੈ ਤੇ ਆਪਾਂ ਕੀਵੀ ਦੀਆਂ ਸਲਾਈਸਿਸ ਕੱਟ ਕਰਕੇ ਦਿੰਦੇ ਹਾਂ। ਆਰਟੀਫਿਸ਼ੀਅਲ ਚੀਜ਼ ਅਸੀਂ ਕੋਈ ਵੀ ਯੂਜ਼ ਨਹੀਂ ਕਰਦੇ।
ਸਰ, ਅਸੀਂ ਇਕੱਠੇ ਹੀ ਕੰਮ ਕਰਦੇ ਹਾਂ, ਜਿੱਦਾਂ ਫਰੂਟਸ ਕੱਟ ਕਰਦੇ ਹਾਂ ਅਸੀਂ, ਉਹ ਵੀ ਇਕੱਠੇ ਹੀ ਕਰਦੇ ਹਾਂ। ਜੇਕਰ ਅਸੀਂ ਕਰੀਮ ਰੈਡੀ ਕਰਦੇ ਹਾਂ, ਉਹ ਵੀ ਸਰ ਅਸੀਂ ਦੋਨੋਂ ਇੱਕ ਦੂਜੇ ਦੀ ਹੈਲਪ ਕਰਦੇ ਹਾਂ। ਇੱਦਾਂ ਇਕੱਲਾ ਇਕੱਲਾ ਕੋਈ ਵੀ ਕੰਮ ਨਹੀਂ ਕਰਦਾ, ਅਸੀਂ ਦੋਨੋਂ ਮਿਲ ਕੇ ਹੀ ਕੰਮ ਕਰਦੇ ਹਾਂ।
ਸਰ, ਅਸੀਂ ਕਿਸੇ ਬ੍ਰਾਂਡ ਤੋਂ ਮੋਟੀਵੇਟ ਨਹੀਂ ਹੋਏ, ਅਸੀਂ ਖੁਦ ਦਾ ਹੀ ਬ੍ਰਾਂਡ ਬਣਾਵਾਂਗੇ ਤੇ ਆਪਣੇ ਬ੍ਰਾਂਡ ਦਾ ਨਾਮ ਹੋਊਗਾ ਟਵਿਨ ਸਿਸਟਰ। ਜਿੰਨੀ ਆਪਾਂ ਮਿਹਨਤ ਕਰ ਸਕਦੇ ਹਾਂ, ਉਨੀ ਹੱਦ ਤੱਕ ਮਿਹਨਤ ਕਰਾਂਗੇ ਤੇ ਫੇਰ ਮੰਨਾਂਗੇ ਕਿ ਹਾਂ, ਹੁਣ ਸਕਸੈਸ ਹੋ ਚੁੱਕੇ ਹਾਂ ਅਸੀਂ। ਸਰ, ਮੇਰਾ ਨਾਮ ਸਵੀਟੀ ਹੈ।
ਸਰ, ਮੇਰਾ ਨਾਮ ਸ਼ਵੇਤਾ ਹੈ।
ਸਰ, ਅਸੀਂ ਗੁਰੂਆਂ ਦੀ ਧਰਤੀ ਸ਼੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ ਹਾਂ। ਸਰ, ਅਸੀਂ ਆਪਣੇ ਘਰੋਂ ਦੂਰ 250 ਕਿਲੋਮੀਟਰ ਇੱਥੇ ਪੜ੍ਹਨ ਲਈ ਆਏ ਸੀ ਤੇ ਪੜ੍ਹ ਲਿਖ ਕੇ ਚਲੋ ਆਪਾਂ ਨੌਕਰੀ ਲੱਗਣਾ ਸੀਗਾ, ਪਰ ਇੱਥੇ ਆ ਕੇ ਖਰਚਾ ਚੁੱਕਣਾ ਥੋੜ੍ਹਾ ਜਿਹਾ ਔਖਾ ਹੋ ਗਿਆ ਸੀਗਾ ਤੇ ਮੰਮੀ ਮੇਰੀ ਬਿਮਾਰ ਰਹਿੰਦੇ ਆ, ਪਾਪਾ ਵੀ ਬਿਮਾਰ ਰਹਿੰਦੇ ਆ, ਤੇ ਸੋਚਿਆ ਵੀ ਚਲੋ ਆਪਣਾ ਖਰਚਾ ਅਸੀਂ ਖੁਦ ਚੱਕ ਲੈਂਦੇ ਹਾਂ। ਪਹਿਲਾਂ ਮੈਂ ਟਿਊਸ਼ਨਸ ਪੜ੍ਹਾਉਂਦੀ ਹੁੰਦੀ ਸੀ ਘਰ, ਤੇ ਟਿਊਸ਼ਨਸ ਦੇ ਪੈਸਿਆਂ ਨਾਲ ਇੰਨਾ ਮੈਨੇਜ ਨਹੀਂ ਹੋ ਸਕਦਾ ਸੀ। ਫਿਰ ਮੈਂ ਸੋਚਿਆ ਵੀ ਚਲੋ ਉਹੀ ਪੈਸੇ ਜੋੜ ਕੇ ਆਪਾਂ ਛੋਟਾ ਜਿਹਾ ਸੈਟਅਪ ਸਟਾਰਟ ਕਰਦੇ ਹਾਂ, ਤੇ ਫਿਰ ਅਸੀਂ ਇਹ ਸੈਟਅਪ ਸਟਾਰਟ ਕੀਤਾ। ਸਰ, ਅਸੀਂ 8 ਵਜੇ ਆਉਂਦੇ ਹਾਂ ਤੇ ਰਾਤ 1 ਵਜੇ ਤੱਕ ਇੱਥੇ ਰਹਿੰਦੇ ਹਾਂ ਸਰ। ਡੀਮੋਟੀਵੇਟ ਨਹੀਂ ਹੋਏ ਕਦੇ, ਅਸੀਂ ਸਿਰਫ ਕੰਮ ਤੇ ਧਿਆਨ ਦਿੰਦੇ ਹਾਂ, ਇੱਧਰ ਉੱਧਰ ਜੋ ਹੁੰਦਾ ਆਪਾਂ ਧਿਆਨ ਨਹੀਂ ਦਿੰਦੇ ਸਰ। ਘਰ ਦੇ ਤਾਂ ਮਤਲਬ ਆਪਣੇ ਉੱਧਰ ਵਾਲੇ ਲੋਕਾਂ ਦੀ ਸੋਚ ਇੱਦਾਂ ਕਿ ਕੁੜੀਆਂ ਨੂੰ ਘਰੋਂ ਬਾਹਰ ਨਹੀਂ ਜਾਣਾ ਨਾ, ਤੇ ਉੱਥੇ ਰਹਿ ਕੇ ਹੀ ਪੜ੍ਹਦੇ ਸੀ ਅਸੀਂ। ਫਿਰ ਘਰਦਿਆਂ ਨੇ ਸੋਚਿਆ ਵੀ ਚਲੋ ਵੱਡੇ ਸ਼ਹਿਰ ਜਾਣਗੀਆਂ, ਕੁਛ ਪੜ੍ਹ ਕੇ ਅੱਗੇ ਵੱਧ ਜਾਣਗੀਆਂ। ਫਿਰ ਉਹਨਾਂ ਨੇ ਸਾਨੂੰ ਇੱਥੇ ਭੇਜਿਆ। ਫਿਰ ਅਸੀਂ 2 ਸਾਲ ਇੱਥੇ ਆਪਣੀ ਸਟੱਡੀ ਕੰਪਲੀਟ ਕੀਤੀ। ਸਟੱਡੀ ਨੂੰ ਅਸੀਂ ਖੁਦ ਹੀ ਮੈਨੇਜ ਕੀਤਾ, ਜਿੱਦਾਂ ਜੋਬ ਵੀ ਕੀਤੀ ਹੈ, ਪਾਰਟ ਟਾਈਮ ਜੋਬ ਵੀ ਕੀਤੀ ਹੈ ਆਪਣੀ ਫੀਸ ਕੱਢਣ ਦੇ ਲਈ। ਤੇ ਉਸ ਟਾਈਮ ਘਰ ਦੇ ਬਹੁਤ ਖੁਸ਼ ਸੀ ਕਿ ਸਾਡੀਆਂ ਬੱਚੀਆਂ ਜਿਹੜੀਆਂ ਕਦੇ ਘਰੋਂ ਬਾਹਰ ਨਹੀਂ ਗਈਆਂ ਤੇ ਅੱਜ ਆਪਣੇ ਖਰਚੇ ਖੁਦ ਚੱਕ ਰਹੀਆਂ।
ਫਰੂਟ ਕਰੀਮ ਐਕਚੁਅਲ 'ਚ ਨਾ ਸਾਡੇ ਮੰਮਾ ਸਾਨੂੰ ਘਰ ਬਣਾ ਕੇ ਖਵਾਉਂਦੇ ਹੁੰਦੇ ਸੀਗੇ ਤੇ ਅਸੀਂ ਸਾਰੇ ਹੀ ਬੜੀ ਰੀਝ ਨਾਲ ਤੇ ਸ਼ੌਂਕ ਨਾਲ ਖਾਂਦੇ ਸੀਗੇ, ਤੇ ਜਿੰਨਾ ਉਹ ਟੇਸਟ ਲੈ ਕੇ ਆਉਂਦੇ ਸੀ, ਉਹੀ ਟੇਸਟ ਅਸੀਂ Mohali ਵਿੱਚ ਲੈ ਕੇ ਆਏ ਹਾਂ ਲੋਕਾਂ ਦੇ ਲਈ। ਤੇ ਹਾਂਜੀ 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 ਹਾਂਜੀ। ਫਸਟ ਟਾਈਮ ਆਪਾਂ ਜਦੋਂ ਆਏ ਸੀ, ਮੈਂ ਸ਼ਾਮ ਨੂੰ ਆ ਗਈ ਸੀ ਪੂਰੇ 6 ਵਜੇ, ਬਟ ਦਿੱਕਤਾਂ ਇੰਨੀਆਂ ਕੁ ਜ਼ਿਆਦਾ ਆਈਆਂ ਕਿ ਸਟਾਲ ਲਗਾਉਂਦੇ ਲਗਾਉਂਦੇ 9 ਵੱਜ ਗਏ ਸੀਗੇ ਸਰ। ਸਾਡੇ ਨਾਲ ਦੇ ਜਿਹੜੇ ਇੱਧਰ ਉੱਧਰ ਸਟਾਲ ਲਾਉਂਦੇ ਆ, ਪਹਿਲੀ ਗੱਲ ਤਾਂ ਸਾਨੂੰ ਉਹਨਾਂ ਨੇ ਨਹੀਂ ਇੱਥੇ ਖੜਨ ਦਿੱਤਾ। ਬਹੁਤ ਟਾਈਮ ਇਕੱਲੀ ਖੜੀ ਰਹੀ, ਘੰਟੇ ਡੇਢ ਘੰਟੇ ਬਾਅਦ ਮੇਰੇ ਕੋਲ ਕਸਟਮਰ ਆਏ। ਉਸ ਟਾਈਮ ਮੈਂ ਥੋੜ੍ਹੀ ਡੀਮੋਟੀਵੇਟ ਵੀ ਹੋ ਗਈ ਸੀ ਕਿ ਆਹ ਕੀ ਹੋ ਰਿਹਾ ਨਾ ਸਭ, ਕਿਉਂਕਿ ਆਪਾਂ ਪਹਿਲਾਂ ਕਦੇ ਬਿਜ਼ਨਸ ਕੀਤਾ ਨਹੀਂ ਸੀਗਾ। ਪਹਿਲੇ ਦਿਨ ਤਾਂ ਕਾਫੀ ਬਚ ਗਈ ਸੀਗੀ। ਫਿਰ ਉਹ ਘਰੇ ਜਾ ਕੇ ਮਤਲਬ ਕਿ ਮੈਂ ਜੋ ਵੀ ਉੱਧਰ ਮੇਰੇ ਪੀਜੀ 'ਚ ਕੁੜੀਆਂ ਰਹਿੰਦੀਆਂ ਸੀ, ਫਿਰ ਮੇਰੇ ਟਿਊਸ਼ਨ ਵਾਲੇ ਬੱਚੇ ਸੀ, ਫਿਰ ਮੈਂ ਉਹਨਾਂ ਸਾਰਿਆਂ ਨੂੰ ਖਵਾਤੀ ਸੀ ਸਰ। ਸਭ ਤੋਂ ਮੁਸ਼ਕਿਲ ਆਈ ਜਿੱਦਾਂ ਮੇਰੇ ਕੋਲ ਕੋਈ ਵਹੀਕਲ ਨਹੀਂ ਸੀ ਨਾ, ਤੇ ਸਾਰਾ ਸਮਾਨ ਖੁਦ ਹੀ ਘਰੋਂ ਲੈ ਕੇ ਆਉਣਾ, ਘਰੇ ਲੈ ਕੇ ਜਾਣਾ, ਫਿਰ ਇੱਥੇ ਆ ਕੇ ਜਗ੍ਹਾ ਲੱਭਣੀ, ਫਿਰ ਲੋਕਾਂ ਦੇ ਰਿਐਕਸ਼ਨਸ ਦੇਖਣੇ, ਫਿਰ ਕਸਟਮਰ ਦੀ ਵੇਟ ਕਰਨੀ, ਸਭ ਕੁਝ ਬਹੁਤ ਮੁਸੀਬਤ ਵਾਲਾ ਦਿਨ ਸੀ ਉਹ ਵਾਲਾ। ਜਦੋਂ ਮੈਂ ਆਪਣਾ ਸੈਟਅਪ ਸਟਾਰਟ ਕੀਤਾ ਸੀ ਤੇ ਉਦੋਂ ਮੈਂ ਇੱਕ ਚਾਰਟ ਪੇਪਰ ਦੇ ਉੱਤੇ ਲਿਖ ਕੇ ਲੈ ਕੇ ਆਈ ਸੀ ਫਰੈਸ਼ ਫਰੂਟ ਕਰੀਮ, ਤੇ ਉਸ ਤੋਂ 15 ਦਿਨਾਂ ਬਾਅਦ ਮੈਂ ਇੱਕ ਛੋਟਾ ਜਿਹਾ ਬੋਰਡ ਬਣਵਾਇਆ। ਫਿਰ ਉਸ ਤੋਂ ਇੱਕ ਮਹੀਨੇ ਬਾਅਦ ਮੈਂ ਸਟੈਂਡੀ ਤਿਆਰ ਕਰਵਾਈ। ਐਸ਼ ਤਾਂ ਇਹਦੇ ਵਿੱਚ ਬਿਲਕੁਲ ਵੀ ਨਹੀਂ ਹੈਗੀ। ਜਿੱਦਾਂ ਸ਼ੁਰੂ ਦਿਨ ਤੋਂ ਹੀ ਘਰ ਘਰ ਦੀ ਮਤਲਬ ਗਰੀਬੀ ਦੇਖਦੇ ਆ ਰਹੇ ਆ ਨਾ, ਵੀ ਪਤਾ ਮੇਰੇ ਪਾਪਾ ਕਿੱਦਾਂ ਮਿਹਨਤ ਕਰਦੇ ਸੀ, ਉਹੀ ਵਾਲੀ ਸੋਚ ਸਾਡੇ ਵਿੱਚ ਪੈਦਾ ਹੋਈ ਵੀ ਹੈ ਕਿ ਅਸੀਂ ਵੀ ਉਹਨਾਂ ਵਾਂਗ ਮਿਹਨਤ ਕਰਾਂਗੇ ਤੇ ਜਿਵੇਂ ਉਹਨਾਂ ਨੇ ਸਾਡੇ ਲਈ ਘਰ ਬਣਾਇਆ ਤੇ ਅਸੀਂ ਵੀ ਉਹਨਾਂ ਦੇ ਬੁਢਾਪੇ 'ਚ ਸਹਾਰਾ ਬਣਾਂਗੇ ਸਰ।
ਪਹਿਲਾਂ ਤਾਂ ਮਤਲਬ ਕਿ ਬਿਲਕੁਲ ਵੀ ਕੌਨਫੀਡੈਂਸ ਨਹੀਂ ਹੁੰਦਾ ਸੀ ਕਿ ਆਪਾਂ 2 ਸਾਲ ਹੋ ਗਏ ਚੰਡੀਗੜ੍ਹ ਆਇਆਂ ਨੂੰ, ਕਿ ਚਲੋ ਆਪਾਂ ਕਿਤੇ ਘੁੰਮ ਆਈਏ, ਹੈ ਨਾ। ਅਸੀਂ ਨਾ ਇੱਕ ਪੀਜੀ 'ਚ ਰਹਿੰਦੇ ਹੁੰਦੇ ਸੀ ਤੇ ਬਸ ਆਪਾਂ ਉੱਥੇ ਪੀਜੀ 'ਚ ਹੀ ਆਪਦੀ ਰੋਟੀ ਪਾਣੀ ਬਣਾਉਣੀ ਤੇ ਘਰ ਵਾਂਗੂ ਹੀ ਬਸ ਰਹਿਣਾ ਤੇ ਉੱਥੇ ਮਤਲਬ ਕਿ ਖਾਣਾ ਪੀਣਾ ਹੁੰਦਾ ਸੀ। ਆਪਾਂ ਅੱਜ ਤੱਕ ਕਿਤੇ ਬਾਹਰ ਨਹੀਂ ਗਏ ਘੁੰਮਣ। ਸੋ ਫਿਰ ਸਰ ਆਪਾਂ ਹੌਲੀ ਹੌਲੀ ਸੋਚਿਆ ਕਿ ਚਲੋ ਆਪਦਾ ਬਿਜ਼ਨਸ ਕਰਦੇ ਹਾਂ। ਫਿਰ ਸਰ ਪਹਿਲੇ ਦੂਜੇ ਦਿਨ ਤਾਂ ਇੱਦਾਂ ਹੋਇਆ ਕਿ ਕੌਨਫੀਡੈਂਸ ਜਿਹਾ ਨਹੀਂ ਬਣਿਆ, ਪਰ ਹੌਲੀ ਹੌਲੀ ਜਿਵੇਂ ਜਿਵੇਂ ਲੋਕਾਂ ਦੀ ਸਪੋਰਟ ਮਿਲਦੀ ਗਈ, ਆਪਣਾ ਥੋੜ੍ਹਾ ਥੋੜ੍ਹਾ ਕੰਮ ਵੱਧਦਾ ਗਿਆ, ਫਿਰ ਸਰ ਕੌਨਫੀਡੈਂਸ ਬੂਸਟ ਹੁੰਦਾ ਗਿਆ। 5 ਸਾਲ ਬਾਅਦ ਅਸੀਂ ਇਹ ਸੋਚਦੇ ਹਾਂ ਕਿ ਸਾਡੇ ਕੋਲ ਇੱਕ ਵਧੀਆ ਜਿਹਾ ਰੈਸਟੋਰੈਂਟ ਹੋਵੇ ਤੇ ਜਿਹੜੀ ਉਹਦੀ ਮਤਲਬ ਕਿ ਜੋ ਮੇਨ ਮਤਲਬ ਕਿ ਓਨਰ ਵਾਲੀ ਜੋ ਸੀਟ ਹੈ, ਉੱਥੇ ਮੇਰੇ ਪਾਪਾ ਬੈਠੇ ਹੋਣ। ਜਿਵੇਂ ਉਹਨਾਂ ਨੇ ਇੰਨਾ ਕਮਾਇਆ ਨਾ, ਸਾਨੂੰ ਇੰਨਾ ਪੜ੍ਹਾਇਆ ਲਿਖਾਇਆ ਇੱਥੋਂ ਤੱਕ, ਹੈ ਨਾ, ਤੇ ਅਸੀਂ ਚਾਹੁੰਦੇ ਹਾਂ ਕਿ ਜੋ ਸਾਡੀ ਮਿਹਨਤ ਹੈ ਉਹ ਮਤਲਬ ਕਿ ਮੰਮੀ ਪਾਪਾ ਦੇਖਣ।
ਸਕੂਲ ਤੋਂ ਲੈ ਕੇ, ਬਚਪਨ ਤੋਂ ਲੈ ਕੇ ਸਰ ਇਕੱਠੇ ਹੀ ਰਹਿੰਦੇ ਆਏ ਹਾਂ, ਤਾਂ ਸੋਚਿਆ ਵੀ ਇਕੱਠੇ ਹੀ ਕੰਮ ਕਰਾਂਗੇ। ਤੇ ਸਰ ਅਸੀਂ ਇਕੱਠੇ ਹੀ ਕੰਮ ਕਰਦੇ ਹਾਂ, ਜਿੱਦਾਂ ਫਰੂਟਸ ਕੱਟ ਕਰਦੇ ਹਾਂ ਅਸੀਂ, ਉਹ ਵੀ ਇਕੱਠੇ ਹੀ ਕਰਦੇ ਹਾਂ। ਜੇਕਰ ਅਸੀਂ ਕਰੀਮ ਰੈਡੀ ਕਰਦੇ ਹਾਂ, ਉਹ ਵੀ ਸਰ ਅਸੀਂ ਦੋਨੋਂ ਇੱਕ ਦੂਜੇ ਦੀ ਹੈਲਪ ਕਰਦੇ ਹਾਂ। ਇੱਦਾਂ ਇਕੱਲਾ ਇਕੱਲਾ ਕੋਈ ਵੀ ਕੰਮ ਨਹੀਂ ਕਰਦਾ, ਅਸੀਂ ਦੋਨੋਂ ਮਿਲ ਕੇ ਹੀ ਕੰਮ ਕਰਦੇ ਹਾਂ।
ਸੱਚ ਦੱਸਾਂ ਤੁਹਾਨੂੰ, ਅਸੀਂ ਮੋਟੀਵੇਟ ਹੋਏ ਹਾਂ ਆਪਣੇ ਪਾਪਾ ਤੋਂ। ਮੇਰੇ ਪਾਪਾ ਜਦੋਂ ਬਚਪਨ ਦੇ ਵਿੱਚ ਉਹਨਾਂ ਨੇ 7th class ਕੀਤੀ ਸੀ ਨਾ, ਤੇ ਉਹਨਾਂ ਦੇ ਪੇਰੈਂਟਸ ਦੀ ਡੈਥ ਹੋ ਗਈ ਸੀ, ਮਤਲਬ ਮੇਰੇ ਦਾਦਾ ਦੀ ਡੈਥ ਹੋ ਗਈ ਸੀਗੀ। ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਮੰਡੀ ਦੇ ਵਿੱਚ ਬਹੁਤ ਕੰਮ ਕੀਤਾ ਨਾ, ਤੇ ਰਾਈਸ ਮਿਲ ਦੇ ਵਿੱਚ ਉਹ ਮਤਲਬ ਕਿ ਪਾਣੀ, ਖਾਣਾ ਪੀਣਾ ਸਰਵ ਕਰਦੇ ਸੀਗੇ। ਤੇ ਮਤਲਬ ਕਿ ਉਹਨਾਂ ਨੇ 20 ਸਾਲ ਮਿਹਨਤ ਕੀਤੀ ਤੇ 20 ਸਾਲਾਂ ਬਾਅਦ ਸਾਡਾ ਇੱਕ ਰਹਿਣ ਜੋਗਾ ਤੇ ਇੱਕ ਵਧੀਆ ਘਰ ਬਣਿਆ ਸਰ। ਤੇ ਉਹਨਾਂ ਤੋਂ ਹੀ ਸਾਨੂੰ ਮੋਟੀਵੇਸ਼ਨ ਮਿਲੀ ਆ। ਤੇ ਮੇਰੀ ਸੋਚ ਹੈ ਕਿ ਮੈਂ ਪੈਸੇ ਜੋੜ ਕੇ ਥੋੜ੍ਹੇ ਕੁ ਦਿਨਾਂ ਬਾਅਦ ਜਾਂ ਥੋੜ੍ਹੇ ਕੁਝ ਮਹੀਨਿਆਂ ਬਾਅਦ ਮੈਂ ਆਪਣਾ ਖੁਦ ਦਾ ਇੱਕ ਟਿਊਸ਼ਨ ਸੈਂਟਰ ਵੈਲ ਸੈਟਲਡ ਖੋਲੂੰਗੀ ਸਰ। ਤੇ ਸ਼ੁਰੂਆਤ ਦੇ ਵਿੱਚ ਆਪਾਂ ਮਿਹਨਤ ਜਾਰੀ ਆ ਆਪਣੀ, ਤੇ ਜਿੰਨਾ ਆਪਾਂ ਕਰ ਸਕਦੇ ਹਾਂ, ਜਿੰਨੀ ਆਪਾਂ ਮਿਹਨਤ ਕਰ ਸਕਦੇ ਹਾਂ, ਉਨੀ ਹੱਦ ਤੱਕ ਮਿਹਨਤ ਕਰਾਂਗੇ ਤੇ ਫੇਰ ਮੰਨਾਂਗੇ ਕਿ ਹਾਂ, ਹੁਣ ਸਕਸੈਸ ਹੋ ਚੁੱਕੇ ਹਾਂ ਅਸੀਂ। ਜਿਹੜੇ ਬੱਚੇ ਘਰੋਂ ਅਮੀਰ ਹੈ, ਉਹ ਆਪਣਾ ਖੁੱਲ੍ਹਾ ਖਾਣਾ ਪੀਣਾ, ਵਧੀਆ ਗੱਡੀਆਂ 'ਚ ਘੁੰਮਦੇ ਆ ਨਾ, ਉਹ ਮਾਂ ਪਿਓ ਦੇ ਸਿਰ 'ਤੇ ਐਸ਼ ਕਰ ਰਹੇ ਤੇ ਅਸੀਂ ਮਾਂ ਪਿਓ ਨੂੰ ਐਸ਼ ਕਰਵਾਉਣੀ ਹੈ। ਤਾਂ ਸਾਡੀ ਤਾਂ ਆਹੀ ਸੋਚ ਹੈ ਸਰ ਵੀ ਆਪਾਂ ਸਕਸੈਸ ਹੋ ਕੇ ਗੱਡੀਆਂ ਲਵਾਂਗੇ ਤੇ ਗੱਡੀਆਂ 'ਚ ਮਾਂ ਪਿਓ ਨੂੰ ਘੁਮਾਵਾਂਗੇ ਸਰ। ਇੱਕ ਦਿਨ ਦੇ ਵਿੱਚ ਆਪਣੀਆਂ ਸਰ 150-200 ਪਲੇਟਾਂ ਵਿਕ ਜਾਂਦੀਆਂ। ਕਿ ਮੰਨ ਲਓ 80 ਕੁ ਛੋਟੀਆਂ ਹੁੰਦੀਆਂ ਤੇ ਬਾਕੀ ਸਾਰੀਆਂ ਵੱਡੀਆਂ ਪਲੇਟਾਂ ਵਿਕ ਜਾਂਦੀਆਂ। ਸਰ ਆਪਾਂ ਰੱਖਿਆ ਹੋਇਆ ਹੈ mix fruit, chocolate delight, kiwi ਤੇ ਆਲ ਇਨ ਵਨ ਤੇ ਮੈਂਗੋ ਹੈ ਤੇ ਸਟ੍ਰਾਬੇਰੀ ਸੈਂਸੇਸ਼ਨ ਹੈ। ਜਿੱਦਾਂ ਅਸੀਂ ਸਰ ਫਲੇਵਰ ਨਹੀਂ ਯੂਜ਼ ਕਰਦੇ ਕੋਈ ਵੀ, ਜਿੱਦਾਂ ਮਿਕਸ ਫਰੂਟ ਦੇ ਉੱਤੇ ਕਿਸੇ ਨੂੰ ਕੀਵੀ ਪਸੰਦ ਹੈ ਤੇ ਆਪਾਂ ਕੀਵੀ ਦੀਆਂ ਸਲਾਈਸਿਸ ਕੱਟ ਕਰਕੇ ਦਿੰਦੇ ਹਾਂ। ਆਰਟੀਫਿਸ਼ੀਅਲ ਚੀਜ਼ ਅਸੀਂ ਕੋਈ ਵੀ ਯੂਜ਼ ਨਹੀਂ ਕਰਦੇ ਸਰ ਇਹਦੇ ਵਿੱਚ। ਹਾਂਜੀ, ਹਾਂਜੀ। ਡੇਲੀ ਦਾ 6-7 ਹਜ਼ਾਰ ਖਰਚਾ ਆ ਜਾਂਦਾ ਸਾਨੂੰ ਡੇਲੀ ਦਾ। ਹਾਂਜੀ, ਹਾਂਜੀ, ਬਚ ਵੀ ਜਾਂਦੇ ਆ। ਸਰ ਅਸੀਂ ਕਿਸੇ ਬ੍ਰਾਂਡ ਤੋਂ ਮੋਟੀਵੇਟ ਨਹੀਂ ਹੋਏ, ਅਸੀਂ ਖੁਦ ਦਾ ਹੀ ਬ੍ਰਾਂਡ ਬਣਾਵਾਂਗੇ ਤੇ ਆਪਣੇ ਬ੍ਰਾਂਡ ਦਾ ਨਾਮ ਹੋਊਗਾ ਟਵਿਨ ਸਿਸਟਰ। ਅਸੀਂ ਕੋਈ ਵੀ ਕੰਮ ਸਟਾਰਟ ਕਰਾਂਗੇ ਨਵਾਂ ਤੇ ਆਪਣਾ ਹਰੇਕ ਕੰਮ ਟਵਿਨ ਸਿਸਟਰ ਦੇ ਨਾਮ ਤੋਂ ਹੀ ਸਟਾਰਟ ਕਰਾਂਗੇ ਸਰ ਅਸੀਂ। ਮਿਹਨਤ ਤਾਂ ਹਰੇਕ ਬੰਦਾ ਕਰ ਸਕਦਾ ਨਾ, ਚਾਹੇ ਉਹ ਬੰਦਾ ਹੈ ਤੇ ਚਾਹੇ ਉਹ ਵੂਮੈਨ ਹੈ, ਹੈ ਨਾ। ਤੇ ਜੇ ਮੈਂ ਅੱਗੇ ਆਪਣੀ ਟੀਮ ਨੂੰ ਲੈ ਕੇ ਜਾਊਂਗੀ ਤਾਂ ਉਹਦੇ ਵਿੱਚ ਆਪਾਂ ਕੋਈ ਵੀ ਮਤਲਬ ਕਿ ਭੇਦਭਾਵ ਨਹੀਂ ਕਰਾਂਗੇ। ਪੜ੍ਹ ਕੇ ਆਪਣਾ ਕੰਮ ਕੋਈ ਵੀ ਛੋਟਾ ਜਿਹਾ ਸੈਟਅਪ ਸਟਾਰਟ ਕਰੋ ਜਾਂ ਫਿਰ ਤੁਸੀਂ ਆਪਣੀ ਕੋਈ ਜੌਬ ਸਟਾਰਟ ਕਰੋ ਤਾਂ ਜੋ ਤੁਸੀਂ ਆਪਣੇ ਖਰਚੇ ਖੁਦ ਚੱਕ ਸਕੋ। ਇਹੀ ਕਹਿਣਾ ਚਾਹੁੰਦੇ ਹਾਂ ਕਿ ਮਾਂ ਪਿਓ 'ਤੇ ਡਿਪੈਂਡੈਂਟ ਨਾ ਰਹੋ। ਜੋ ਆਪਣੇ ਆਂਢ ਗੁਆਂਢ ਹੈ, ਉਹਨਾਂ ਦੀਆਂ ਗੱਲਾਂ ਨੂੰ ਛੱਡ ਕੇ ਤੇ ਆਪਣੇ ਪਿੰਡ ਦੀਆਂ ਗੱਲਾਂ ਨੂੰ ਛੱਡ ਕੇ ਆਪਣੇ ਬੱਚਿਆਂ ਦਾ ਫਿਊਚਰ ਦੇਖੋ। ਜੇ ਉਹ ਤੁਹਾਨੂੰ ਸਹੀ ਕਹਿ ਰਹੇ ਆ ਤਾਂ ਤੁਸੀਂ ਉਹਨਾਂ ਵੱਲ, ਉਹਨਾਂ ਦੇ ਫਿਊਚਰ ਵੀ ਦੇਖੋ ਕਿ ਸਾਡੇ ਬੱਚਾ ਕੀ ਬਣਨਾ ਚਾਹੁੰਦਾ ਹੈ ਤੇ ਉਹਨਾਂ ਦੀ ਵੱਧ ਤੋਂ ਵੱਧ ਹੈਲਪ ਕਰੋ ਸਰ, ਇਹੀ ਕਹਿਣਾ ਚਾਹੁੰਦੇ ਹਾਂ।